ਜੀ ਤਰਨਤਾਰਨ ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨਸ਼ਹਿਰੋ ਹਨੂਆ ਦੇ ਵਿੱਚ ਨਿਸ਼ਾਨ ਚੌਧਰੀ ਦਾ ਜਿਹਦੀ ਜਿਹੜੇ ਮਰਡਰ ਤੋਂ ਬਾਅਦ ਸਤਾਨ ਸ਼ਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਈਤੀ ਸੀਗੀ ਉਸ ਤੋਂ ਬਾਅਦ 7 ਤਰੀਕ ਨੂੰ ਇੱਕ 루ੜੀਆਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ 7 ਨਿਸ਼ਾਨਾ ਗੈਂਗ ਵਨੂੰ ਦਿੱਤੀ ਗਈ ਸੀ ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ ਆ ਸਬਡਿਵੀਜ਼ਨ ਪੱਟੀ ਆ ਸੀਆਈਏ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬਡਿਵੀਜ਼ਨ ਗੋਇੰਡਵਾਲ ਇਹਨਾਂ ਸਾਰਿਆਂ ਨੇ ਆ ਸਾਡੀ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਵੀ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ ਇਹ ਦੋਨੋਂ ਮਰਡਰ ਕੇਸਿਸ ਟ੍ਰੇਸ ਕੀਤੇ ਨੇ ਏ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਸ ਇੱਕ ਜਿਹੜਾ ਇਹਨਾਂ ਦਾ ਮਾਡਿਊਲ ਸੀਗਾ ਉਹ ਦੋਨੋਂ ਇੱਕੋ ਹੀ ਮਾਡਿਊਲ ਨੇ ਕੀਤਾ ਸੀ ਦੋ ਜਣੇ ਸੀਗੇ ਜਿਹਦੇ ਵਿੱਚ ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭੱਲਾ ਹੈ ਜਿਹੜਾ ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੋਲਾ ਹੈ ਜਿਹੜਾ ਇਹ ਇਹਨਾਂ ਦੇ ਨਾਲ ਸੀਗਾ ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ ਉਹਦੇ ਤੇ ਆਮ ਜਾਗ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ ਅ ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਡ ਨੇ ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀ ਵੀ ਮਿਲਣਗੀ ਬੜੇ ਕਤਲ ਕਰਨ ਦਾ ਮੋਟਿਵ ਕੀ ਸੀ ਨਾ ਕੀ ਕਰ ਰਹੇ ਸੀ ਅ ਦੋਨੋ ਜੋ ਦੋਨੋ ਵਾਰਦਾਤਾਂ ਸੀਗੀਆਂ ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ ਜਿਹੜਾ ਨਸ਼ਹਿਰਾ ਮਰਡਰ ਕੇਸ ਸੀ ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ ਉਹਦਾ ਮਰਡਰ ਹੋਇਆ ਸੀਗਾ ਉਹਦਾ ਬਦਲਾ ਲੈਣ ਲਈ ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹ ਜੀ ਪੋਸਟਰ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ ਪਰ ਇਹ ਜੋ ਦੋਨੋਂ ਕੇਸਸ ਨੇ ਏ ਸੱਤਾਂ ਸ਼ਹਿਰਾ ਦੇ ਕੈਂਟ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ ਜਿਹੜੀ ਬਰਾਮਦਗੀ ਜਿਹੜੀ ਇਹਦੀ ਚੱਲ ਰਹੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ ਛੋਟ ਰਿਕਵਰੀ ਹੋਏਗਾ ਜਿਹੜਾ ਸੱਤਾਂ ਦੇ ਵਿੱਚ ਜਿਹੜਾ ਫੈਮਲੀ ਇਹਨਾਂ ਦਾ ਜਿਹੜਾ ਛੋਟ ਸੀ ਬੰਦਾ ਮਾਰਿਆ ਸੀ ਕੀ ਉਸ ਸੱਤਾਂ ਸੱਤੇ ਦੀ ਫੈਮਲੀ ਤੋਂ ਕੋਈ ਬੰਦਾ ਮਾਰਿਆ ਗਿਆ ਸੀ ਜਿਹਦਾ ਮਤਲਬ ਲਿਖਣਾ ਜੀ ਔਰ ਉਹ ਕਬੱਡੀ ਖਿਡਾਰੀ ਵਾਲਾ ਕੇਸ ਨਾਲ ਰਿਲੇਟਡ ਤਾਂ ਨਹੀਂ ਜਾਂ ਕਬੱਡੀ ਖਿਡਾਰੀ ਇਹਨਾਂ ਦੀ ਖੇਤੀ ਸਟੋਰਮ ਜੀ ਗਿੱਤਿਸ਼ ਨੂੰ ਲੰਮ। ਮੈਂ 15 ਨੂੰ ਇਹਨਾਂ ਨੂੰ ਮਾਰ ਲਿਆ ਮੈਡਮ। ਹਾਂ ਜੀ ਇਹਨਾਂ ਨੂੰ ਮਾਰ ਲਿਆ। ਇਸ ਕੇਸ ਚ ਤੱਕ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ। ਬੁੱਲ ਵੀ ਰੋਕ ਇਨਵੋਲਡ ਨੇ। ਉਹਨਾਂ ਦੀ ਭਾਲ ਜਾਰੀ ਹੈ। ਇਹ ਮੈਡਮ ਹਾਇਰ ਕੀਤੇ ਕਿ ਅਸੀਂ ਪੈਸੇ ਦੇ ਕੇ ਇਹਨਾਂ ਨੂੰ ਹਾਇਰ ਕੀਤਾ। ਜੀ ਹਾਂ। ਜੀ ਹਾਂ। ਜੀ ਹਾਂ। ਇਹਨਾਂ ਨੂੰ ਸਾਰਾ ਜਿਹੜਾ ਹੈਗਾ ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ। ਤੇ ऐसे सामने आया कि वो ऐसा कुछ है वो सारा कुछ, सा कुछ ही मैटर ऑफ इन्वेस्टिगेशन है जदा कि मैं कहया कि इस केस ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਡ ਲੱਗ ਰਹੇ ਨੇ ਤੇ ਅਸੀਂ ਇਹ ਜੀ ਨੂੰ ਇਨਵੈਸਟੀਗੇਟ ਅੱਗੇ ਕਰਾਂਗੇ ਮੈਡਮ ਇਹ ਕੁਝ ਡਰਗ ਵਗੈਰਾ ਦਾ ਹੈ ਤੇ ਇਹ ਲੰਦੇ ਕਿ ਡਰਗ ਉਹਨਾਂ ਨਾਲ ਜਿਹੜੀ ਹੋਰ ਦੇਖੋ ਜੀ ਜੋ ਵੀ ਕੁਝ ਵੀ ਹੈਗਾ ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਡੈਗਸਕੋਪ